ਸ਼੍ਰੋਮਣੀ ਅਕਾਲੀ ਦਲ ਹਲਕਾ ਬਸੀ ਪਠਾਣਾ ਦੇ ਪਰਿਵਾਰ ਵਿੱਚ ਵਾਧਾ ਹੋਇਆ ਹੈ। ਭਾਟ ਬਰਾਦਰੀ ਦੇ ਲੋਕਾਂ ਵੱਲੋਂ ਵੱਡੀ ਗਿਣਤੀ ਨਾਲ ਜਥੇਦਾਰ ਸੁਰਜੀਤ ਸਿੰਘ ਦੀ ਅਗਵਾਈ ਵਿੱਚ ਹਲਕਾ ਇੰਚਾਰਜ ਦਰਬਾਰਾ ਸਿੰਘ ਗੁਰੂ ਦੀ ਹਾਜ਼ਰੀ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਹਲਕਾ ਬਸੀ ਪਠਾਣਾ ਦੇ ਮੁੱਖ ਸੇਵਾਦਾਰ ਦਰਬਾਰਾ ਸਿੰਘ ਗੁਰੂ ਨੇ ਭਾਟ ਬਰਾਦਰੀ ਦੇ ਇਹਨਾਂ ਪਰਿਵਾਰਾਂ ਨੂੰ ਸਿਰਪਾਓ ਪਾ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਸਵਾਗਤ ਕੀਤਾ। ਦਰਬਾਰਾ ਸਿੰਘ ਗੁਰੂ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦਾ ਬਦਲਾਵ ਵਾਲੀ ਪਾਰਟੀ ਤੋਂ ਮੋਹ ਭੰਗ ਹੋ ਗਿਆ ਹੈ ਅਤੇ ਪਾਰਟੀਆਂ ਬਦਲਾਖੋਰੀ ਦੀਆਂ ਨੀਤੀਆਂ ਤੇ ਕੰਮ ਕਰ ਰਹੇ ਨੇ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਜਿਸ ਉੱਤੇ ਪੰਜਾਬ ਦੀ ਜਨਤਾ ਨੂੰ ਭਰੋਸਾ ਹੈ, ਜੋ ਤੁਸੀਂ ਅੱਜ ਦੇਖ ਹੀ ਲਿਆ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਭਰ ਵਿੱਚ ਕੱਢੀ ਜਾ ਰਹੀ ਪੰਜਾਬ ਬਚਾਓ ਯਾਤਰਾ ਦੀ ਕੜੀ ਤਹਿਤ ਹਲਕਾ ਬਸੀ ਪਠਾਣਾ ਵਿਖੇ ਅੱਠ ਅਪ੍ਰੈਲ ਨੂੰ ਪੰਜਾਬ ਬਚਾਓ ਯਾਤਰਾ ਪਹੁੰਚੇਗੀ, ਜਿਸ ਦੇ ਸਬੰਧ ਵਿੱਚ ਪਾਰਟੀ ਵਰਕਰਾਂ ਨਾਲ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕਰਕੇ ਉਹਨਾਂ ਦੀਆਂ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ। ਇਸ ਮੌਕੇ ਤੇ ਭਾਟ ਬਰਾਦਰੀ ਦੇ ਆਗੂਆਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਕਿਹਾ ਕਿ ਉਹ ਅਕਾਲੀ ਦਲ ਦੀ ਮਜ਼ਬੂਤੀ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਨਗੇ।
ਅੱਜ ਜੀ ਬਸੀ ਪਠਾਣਾ ਸ਼ਹਿਰ ਦੇ ਵਿੱਚ ਸਾਰੇ ਦਿਨ ਮੀਟਿੰਗਾਂ ਦਾ ਦੌਰ ਚੱਲ ਰਿਹਾ। ਜਥੇਦਾਰ ਮਨਮੋਹਨ ਸਿੰਘ ਜੀ ਮੁਕਾਲਮਪੁਰ ਸਾਹਿਬ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਸ਼੍ਰੋਮਣੀ ਅਕਾਲੀ ਦਲ, ਤੇ ਆਪਣੇ ਸਰਬਜੀਤ ਸਿੰਘ ਲਾਡੀ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਯੂਥ ਅਕਾਲੀ ਦਲ, ਹੋਰ ਸਾਰੀ ਲੀਡਰਸ਼ਿਪ, ਇੱਥੋਂ ਦੇ ਸਰਕਲ ਪ੍ਰਧਾਨ ਸਾਹਿਬਾਨ। ਅੱਜ ਮੀਟਿੰਗਾਂ ਸੀਗੀਆਂ ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਉਹ ਕੀਤੀਆਂ ਜਾ ਰਹੀਆਂ ਨੇ। ਇੱਕ ਬਸੀ ਪਠਾਣਾ ਹਲਕੇ ਦੇ ਵਿੱਚ ਇਹ ਯਾਤਰਾ ਜਿਹੜੀ ਹੈ ਅੱਠ ਅਪ੍ਰੈਲ ਦਿਨ ਸੋਮਵਾਰ ਨੂੰ ਸਵੇਰੇ ਆ ਰਹੀ ਹੈ। ਉਸ ਦੀ ਤਿਆਰੀ ਲਈ ਜਿਹੜੀਆਂ ਇਹ ਮੀਟਿੰਗਾਂ ਕੀਤੀਆਂ ਗਈਆਂ ਨੇ, ਇਹਦੇ ਵਿੱਚ ਸਾਰੀ ਲੀਡਰਸ਼ਿਪ ਦੇ ਵਿੱਚ, ਬੀਬੀਆਂ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੇਖਿਆ ਨੌਜਵਾਨਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਔਰ ਪੂਰੇ ਜੋਸ਼ ਦੇ ਨਾਲ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ। ਔਰ ਇਹ ਯਾਤਰਾ ਦਾ ਜਿਹੜਾ ਰੂਟ ਹੈ ਉਹ ਬਸੀ ਪਠਾਣਾ ਤੋਂ ਸੰਘੋਲ ਹੁੰਦੇ ਹੋਏ ਖਮਾਣੋ, ਖਮਾਣੋ ਤੋਂ ਸਾਡਾ ਜਿਹੜਾ ਜਟਾਣਾ ਉੱਚ ਹੈ, ਲਾਸਟ ਪਿੰਡ ਹੈ, ਇਹ ਸਾਡਾ ਰੂਟ ਹੈ ਯਾਤਰਾ ਦਾ। ਤੇ ਅੱਜ ਜਿਹੜੇ ਕੁਛ ਕਾਫੀ ਚਾਲੀ ਪੰਜਾਹ ਨੌਜਵਾਨਾਂ ਨੇ, ਬੀਬੀਆਂ ਨੇ ਜਿਹੜਾ ਹੈ ਉਹ ਜੁਆਇਨਿੰਗ ਵੀ ਕੀਤੀ ਹੈ। ਇਹ ਸਾਡੇ ਲਈ ਬਹੁਤ ਵੱਡਾ ਹੁਲਾਰਾ ਹੈ ਔਰ ਜੋ ਪਾਰਟੀ ਨੇ ਫੈਸਲੇ ਲਏ ਹੈ ਉਹਨਾਂ ਫੈਸਲਿਆਂ ਤੇ ਜਿਹੜਾ ਹੈ ਫੁੱਲ ਚੜਾਉਂਦੇ ਹੋਏ ਔਰ ਉਹਨਾਂ ਫੈਸਲਿਆਂ ਦੀ ਸ਼ੋਭਾ ਕਰਦੇ ਹੋਏ ਨੌਜਵਾਨਾਂ ਨੇ, ਬੀਬੀਆਂ ਨੇ ਔਰ ਜਿਹੜੀ ਅੱਜ ਜੁਆਇਨਿੰਗ ਕੀਤੀ ਹੈ, ਉਹਦੇ ਵਿੱਚ ਮੈਂ ਸਮਝਦਾ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਲਾਡੀ ਔਰ ਜਸਵਿੰਦਰ ਸਿੰਘ, ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਵੀ ਹਾਂ ਔਰ ਬਸੀ ਪਠਾਣਾ ਹਲਕੇ ਦੀ ਸੰਗਤ ਨੂੰ ਮੈਂ ਅਪੀਲ ਵੀ ਕਰਦਾ ਕਿ ਵੱਡੀ ਗਿਣਤੀ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਇਸ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ। ਦੇਖੋ, ਜਿਹੜਾ ਸਾਡਾ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ ਪੰਜਾਬ ਬਚਾਓ ਯਾਤਰਾ ਕਰ ਰਹੇ, ਉਹਦੇ ਵਿੱਚ ਤੁਸੀਂ ਦੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬੀਬੀਆਂ, ਬੱਚੇ, ਟਰੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਮੋਟਰਸਾਈਕਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਪੰਜਾਬ ਦੇ ਵਿੱਚ ਇਹ ਵੱਡਾ ਇੱਕ ਹੁਲਾਰਾ ਮਿਲਿਆ।
ਔਰ ਇਹ ਹੁਲਾਰਾ ਜਿਹੜਾ ਹੈ, ਉਹ ਬਦਲਾਅ ਵੱਲ ਵੇਖ ਕੇ ਵੀ ਉਹ ਤਾਂ ਕੁਛ ਕਰਦੇ ਨਹੀਂ। ਇੱਕ ਜਿਹੜਾ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਤਾਂ ਅਸੂਲਾਂ ਨਾਲ ਖੜੇ ਹਾਂ, ਜਿਹੜੀ ਪਾਰਟੀ ਕਿਸਾਨਾਂ ਦੇ ਨਾਲ ਨਿਕਲੀ, ਜਿਹੜੀ ਪਾਰਟੀ ਪੰਜਾਬ ਦੀਆਂ ਮੰਗਾਂ ਦੇ ਨਾਲ ਨਿਕਲੀ, ਜਿਹੜੀ ਪਾਰਟੀ ਪੰਜਾਬ ਦੀਆਂ ਪੰਥ ਮੰਗਾਂ ਦੇ ਨਾਲ ਨਿਕਲੀ, ਅਸੀਂ ਉਹਦੇ ਨਾਲ ਸਾਡਾ ਕੋਈ ਨਹੀਂ। ਇਸ ਨਾਲ ਵੀ ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ, ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਪਾਰਟੀ ਨੇ ਫੈਸਲਾ ਕੀਤਾ। ਇਹਦੇ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇੱਕ ਬਹੁਤ ਵੱਡਾ ਉਤਸ਼ਾਹ ਜਾਗਿਆ। ਬਾਕੀ ਜਿਹੜੀਆਂ ਪਾਰਟੀਆਂ ਕਹਿੰਦੀਆਂ, ਦੇਖੋ ਉਹਨਾਂ ਦਾ ਆਪਣਾ ਹੁਣ ਮੈਂ ਨਹੀਂ ਕਹਿਣਾ ਚਾਹੁੰਦਾ ਕਿ ਕਿਉਂ ਕਰ ਰਹੇ ਆ, ਕੀ ਉਹਨਾਂ ਦਾ ਅਸਰ ਹੈ, ਉਹ ਦੇਖੋ ਜੀ।
ਸਰ, ਪਾਰਟੀਆਂ ਨੂੰ ਛੱਡ ਛੱਡ ਕੇ, ਕਾਂਗਰਸ ਨੂੰ ਛੱਡ ਕੇ ਆਪ 'ਚ ਜਾ ਰਹੇ ਹੈ ਤੇ ਆਪ ਵਾਲੇ ਕਾਂਗਰਸ 'ਚ ਆ ਰਹੇ, ਉਹ ਕੀ ਕਹਿਣਾ ਚਾਹੋਗੇ?
ਦੇਖੋ, ਇਹੀ ਹੈ, ਮੈਂ ਇਹ ਦੱਸਦਾ ਵੀ ਕਿਉਂਕਿ ਆਧਾਰਹੀਣ ਹੋ ਗਈਆਂ ਨੇ। ਜਦੋਂ ਐਮਐਲਏ ਐਮਪੀ ਛੱਡਦੇ ਆ, ਵਰਕਰ ਤਾਂ ਛੱਡਦੀ ਆ, ਫਿਰ ਦੇਖਦੇ ਵੀ ਕੁਝ ਨਹੀਂ ਹੋ ਰਿਹਾ। ਤੇ ਉਹ ਹੁਣ ਕਾਂਗਰਸ ਵਾਲੇ ਐਮਪੀ ਛੱਡ ਰਹੇ ਆ, ਕੋਈ ਐਮਐਲਏ ਛੱਡ, ਸਾਬਕਾ ਐਮਐਲਏ ਛੱਡ ਕੇ ਜਾ ਰਿਹਾ। ਇਹ ਉਹਨਾਂ ਦੇ ਵਿੱਚ ਖਲਲ ਪਿਆ ਹੋਇਆ, ਸਾਡੇ ਵਿੱਚ ਜੁਆਇਨਿੰਗ ਹੋ ਰਹੀ ਹੈ। ਆਹ ਦੇਖੋ ਕਿੰਨੇ ਚਾਲੀ ਪੰਜਾਹ ਨੌਜਵਾਨ ਔਰ ਬੀਬੀਆਂ ਇਹਨਾਂ ਨੇ ਜੁਆਇਨਿੰਗ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਵੀ ਜੁਆਇਨ ਹੋ ਰਹੀ ਹੈ, ਕਿਉਂਕਿ ਲੋਕ ਸਮਝਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਖੇਤਰੀ ਪਾਰਟੀ ਹੈ, ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਹੈ। ਔਰ ਸਪਸ਼ਟ ਵੀ ਕਰਤਾ ਕਿ ਅਸੀਂ ਪੰਜਾਬ ਦੇ ਹਿੱਤਾਂ ਦੇ ਨਾਲ ਆ, ਅਸੀਂ ਪੰਥਕ ਹਿੱਤਾਂ ਦੇ ਨਾਲ ਆ, ਔਰ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨ ਹਿੱਤਾਂ ਦੇ ਨਾਲ ਆ। ਇਸ ਕਰਕੇ ਲੋਕ ਜੁੜੇ ਰਹੇ ਨੇ ਸਾਡੇ ਨਾਲ, ਤਾਂ ਜੁਆਇਨ ਕਰ ਰਹੇ ਨੇ, ਸਾਡੇ ਤਾਂ ਦੂਜੀਆਂ ਪਾਰਟੀਆਂ ਨੇ ਛੱਡ ਕੇ ਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਇੱਕ ਮੀਟਿੰਗ ਨਹੀਂ, ਅੱਜ ਤਾਂ ਸਵੇਰ ਦੇ ਹੀ ਤਕਰੀਬਨ ਸਾਡੇ ਸ਼ਹਿਰ ਦੇ ਵਿੱਚ ਸੱਤ ਅੱਠ ਮੀਟਿੰਗਾਂ ਗੁਰੂ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਕੀਤੀਆਂ ਤੇ ਹਰ ਮੀਟਿੰਗ ਦੇ ਵਿੱਚ ਕਿਤੇ ਵੀਹ, ਕਿਤੇ ਵੀਹ, ਕਿਤੇ ਚਾਲੀ ਬੰਦੇ ਦੂਜੀਆਂ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ। ਉਹਦਾ ਸਿਰਫ ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜਾ ਅਹ, ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜਾਂ ਉਹਦੇ ਉਹਨਾਂ ਦੀ ਕੋਰ ਕਮੇਟੀ ਨੇ ਜਿਹੜਾ ਫੈਸਲਾ ਲਿਆ ਪੰਜਾਬੀਆਂ ਨਾਲ ਖੜਨ ਦਾ, ਬੰਦੀ ਸਿੰਘਾਂ ਨਾਲ ਖੜਨ ਦਾ, ਉਹ ਫੈਸਲਾ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਹੈ ਇਹ ਚੀਜ਼ ਦਾ। ਜਿਹੜੀ ਅਕਾਲੀ ਦਲ ਖੇਤਰੀ ਪਾਰਟੀ ਹੈ, ਇਹ ਹੀ ਪੰਜਾਬ ਦੀਆਂ ਮੰਗਾਂ ਨੂੰ ਅੱਗੇ ਲਿਜਾ ਸਕਦੀ ਹੈ, ਬਾਕੀ ਕੋਈ ਪਾਰਟੀ ਨਹੀਂ ਜਾ ਸਕਦੀ। ਕੱਲ੍ਹ ਸਾਡੀ ਮੀਟਿੰਗ ਸੀਗੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ, ਉਹਦੇ ਵਿੱਚ ਵੀ ਪਾਰਟੀ ਪ੍ਰਧਾਨ ਜੀ ਨੇ ਸਾਡੇ ਨੇ ਸਾਰਿਆਂ ਦੇ ਸਾਹਮਣੇ ਇਹ ਕਹਿਤਾ ਵੀ ਕਦੇ ਵੀ ਸਾਡੀ ਜਿਹੜੀ ਏਕਤਾ ਉਹ ਕਿਸੇ ਦੇ ਨਾਲ ਨਹੀਂ ਹੋਊਗੀ ਤੇ ਸਿਰਫ ਤੇ ਸਿਰਫ ਅਸੀਂ ਪੰਜਾਬ ਦੇ ਮੁੱਦੇ ਜਾਂ ਜ਼ਿਮੀਂਦਾਰਾਂ ਦੇ ਜਾਂ ਕਿਸੇ ਵੀ ਵਰਗ ਦੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਰੱਖਾਂਗੇ। ਜੀ ਇਹ ਤਾਂ ਇਹ ਜਿਹੜੀਆਂ ਪਾਰਟੀਆਂ, ਹੁਣ ਆਪਾਂ ਨੂੰ ਸਾਰਿਆਂ ਨੂੰ ਇਹ ਪਤਾ ਵੀ ਪਿੱਛੇ ਨੱਬੇ ਪਰਸੈਂਟ ਵੋਟ ਝਾੜੂ ਨੂੰ ਪਈ ਹੈ। ਇਹ ਜਿਹੜੇ ਲੋਕ ਹੈ ਵੋਟਰ, ਅਸੀਂ ਇਹ ਨਹੀਂ ਕਹਿੰਦੇ ਵੀ ਇਹ ਗਲਤ ਤੇ, ਪਰ ਉਸ ਟਾਈਮ ਮਾਹੌਲ ਇਦਾਂ ਦਾ ਸੀਗਾ ਵੀ ਜਿਹੜੇ ਸਾਰੇ ਬਦਲਾਅ ਬਦਲਾਅ ਦੇ ਨਾਲ ਤੁਰ ਗਏ। ਪਰ ਜਦੋਂ ਦੇਖਿਆ ਉਹਨਾਂ ਨੇ ਜਿਹੜੇ ਲਾਰੇ ਲਾਏ ਹੋਏ ਸੀਗੇ, ਨੌਕਰੀਆਂ ਦੇਵਾਂਗੇ, ਘਰ ਘਰ ਹਜ਼ਾਰ ਰੁਪਈਆ ਦੇਵਾਂਗੇ, ਉਹ ਸਾਰੀਆਂ ਗੱਲਾਂ ਉਹਨਾਂ ਦੀਆਂ ਝੂਠੀਆਂ ਨਿਕਲੀਆਂ ਤੇ ਨੌਜਵਾਨਾਂ ਨੇ ਦੇਖਿਆ ਵੀ ਸਾਡੀ ਬਾਂਹ ਤਾਂ ਸਿਰਫ ਤੇ ਸਿਰਫ ਅਕਾਲੀ ਦਲ ਹੀ ਫੜ ਸਕਦਾ, ਕਿਉਂਕਿ ਜਿੰਨੀਆਂ ਸਕੀਮਾਂ ਪਹਿਲਾਂ ਦਿੱਤੀਆਂ ਸਾਰੀਆਂ ਉਹ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਦਿੱਤੀਆਂ ਗਈਆਂ। ਇਸ ਕਰਕੇ ਜਿਹੜੇ ਲੋਕ ਆ ਉਹ ਸਮਝ ਗਏ, ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਵੀਰ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਅਹ, ਸ਼ਮੂਲੀਅਤ ਕੀਤੀ ਹੈ, ਤਾਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਆਭਾਰੀ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਦੇ ਪਿਆਰ ਸਦਕਾ ਅਤੇ ਉਹਨਾਂ ਦੀ ਸੁਘੜ ਸੋਚ ਦੇ ਸਦਕਾ ਭਾਟ ਬਰਾਦਰੀ ਜਿਹੜੀ ਸਮੁੱਚੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦੀ ਹੈ ਤੇ ਰਾਜਨੀਤਿਕ ਪਾਰਟੀਆਂ ਵੱਲੋਂ ਅਣਗੌਲਿਆ ਗਿਆ ਸੀ ਜੀ। ਤੇ ਬਹੁਤ ਵੱਡਾ ਜਿਹੜਾ ਹਿੱਸਾ ਹੈ, ਬਹੁਤ ਵੱਡਾ ਨਹੀਂ, ਤਕਰੀਬਨ ਸੌ ਪਰਸੈਂਟ ਹੀ ਜਿਹੜਾ ਸਾਡਾ ਹਿੱਸਾ ਹੈ ਉਹ ਸਿੱਖੀ ਆਧਾਰ ਵਾਲਾ ਹਿੱਸਾ ਜੀ। ਤੇ ਇਸੇ ਕਰਕੇ ਸਾਡੀ ਸਮੁੱਚੀ ਭਾਟ ਬਰਾਦਰੀ ਦਾ ਹੀ ਫੈਸਲਾ ਸੀ ਵੀ ਸਾਰੀ ਜਿਹੜੀ ਪਾਰਟੀ ਪਾਰਟੀ ਦੇ ਨਾਲ ਆਪਾਂ ਜੁੜ ਕੇ ਆਪਣਾ ਇੱਕ ਵੱਖਰਾ ਜਿਹੜਾ ਵਿੰਗ ਹੈ ਉਹ ਬਣਿਆ ਬਣੇਗਾ। ਸੋ ਪਾਰਟੀ ਪ੍ਰਧਾਨ ਵੱਲੋਂ ਵੀ ਫੈਸਲਾ ਲਿਆ ਜਾ ਚੁੱਕਿਆ ਹੈ ਵੀ ਭਾਟ ਬਰਾਦਰੀ ਦਾ ਜਿਹੜਾ ਕੌਮੀ ਵਿੰਗ ਹੈ ਉਹ ਬਣਿਆ ਬਣੇਗਾ, ਜਿਹਦੀ ਕੜੀ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀ ਸੇਵਾ ਨਿਭਾ ਰਹੇ ਨੇ ਸਰਦਾਰ ਸੁਰਜੀਤ ਸਿੰਘ ਜੀ ਖਮਾਣੇ ਤੋਂ ਠੇਕੇਦਾਰ ਸਾਹਿਬ, ਉਸ ਤੋਂ ਬਾਅਦ ਸਰਦਾਰ ਸਰਬਜੀਤ ਸਿੰਘ ਜੀ ਲਾਡੀ ਸਾਡੇ ਹੁਣ ਜਿਹੜਾ ਜ਼ਿਲ੍ਹਾ ਯੂਥ ਪ੍ਰਧਾਨ ਵੀ ਨੇ ਤੇ ਦਾਸ ਤੇ ਸਰਦਾਰ ਕਰਮਜੀਤ ਸਿੰਘ ਜੀ ਖਾਲਸਾ ਤੇ ਹੋਰ ਵੀ ਵੱਖ-ਵੱਖ ਸ਼ਹਿਰਾਂ ਤੋਂ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ। ਇੱਥੋਂ ਸਾਡੇ ਸਰਦਾਰ ਜਗਮੋਹਨ ਸਿੰਘ ਜੀ, ਸਰਦਾਰ ਕੁਲਦੀਪ ਸਿੰਘ ਜੀ ਬਾਬਾ ਜੀ, ਨਿੱਕਾ ਜੀ, ਸਰਦਾਰ ਬਲਵੀਰ ਸਿੰਘ ਜੀ, ਸਾਰੇ ਜਿਹੜੇ ਸਾਡੇ ਨਾਲ ਜੁੜ ਕੇ ਸਾਰੀ ਸਾਡੀ ਜਿਹੜੀ ਕੌਮ ਦਾ ਹੀ ਫੈਸਲਾ ਹੈ ਵੀ ਆਪਾਂ ਇਸ ਵਾਰੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਜੋ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਸਿਧਾਂਤ ਹੈ ਮੀਰੀ ਪੀਰੀ ਦਾ, ਉਸ ਸਿਧਾਂਤ ਦੇ ਉੱਤੇ ਚੱਲਦੇ ਸਾਡੀ ਕੌਮ ਵੀ ਜਿਹੜੀ ਹੈ ਉਹ ਰਾਜਨੀਤਿਕ ਤੌਰ ਤੇ ਮਜ਼ਬੂਤ ਹੋ ਸਕੇ।